ਜਿਹੜੇ ਕਰਨਲ ਸੇਵਾਮੁਕਤ GS ਸੰਧੂ ਨੇ ਸਮੇਂ-ਸਮੇਂ ਤੇ ਜਿਹੜੇ ਪੰਜਾਬ ਪੁਲਿਸ, ਪੰਜਾਬ ਸਰਕਾਰ ਅਤੇ ਹੋਰਨਾਂ ਤਾਕਤਾਂ ਦੇ ਖਿਲਾਫ ਲੜਦੇ ਆਏ ਨੇ। ਬਹੁਤ ਸਾਰੇ ਮਾਮਲੇ ਅਜਿਹੇ ਨੇ, ਸਾਡੇ ਕੋਲ ਬਹੁਤ ਸਾਰੇ ਕਾਗਜ਼ ਪਏ ਨੇ, ਉਹਨਾਂ ਦਾ ਕੱਚਾ ਚਿੱਠਾ ਪਿਆ ਉਹਨਾਂ ਸੰਬੰਧਿਤ ਮਾਮਲਿਆਂ ਦਾ, ਜਿਨ੍ਹਾਂ ਤੇ ਸਮੇਂ-ਸਮੇਂ ਤੇ ਕਰਨਲ GS ਸੰਧੂ ਨੇ ਆਵਾਜ਼ ਉਠਾਈ। ਅੱਜ ਉਹ ਸਾਰੇ ਮਾਮਲੇ ਤੇ ਅਸੀਂ ਗੱਲਬਾਤ ਕਰਾਂਗੇ। ਤੁਹਾਨੂੰ ਇੱਕ ਤੁਹਾਡੀ ਦਿਲਚਸਪੀ ਲਈ ਦੱਸ ਦਈਏ ਕਿ ਕਰਨਲ GS ਸੰਧੂ ਜਿਹੜੇ ਸ਼ਹੀਦ ਬਾਬਾ ਦੀਪ ਸਿੰਘ ਪਿੰਡ ਪਹੁਵਿੰਡ ਜ਼ਿਲ੍ਹਾ ਅੰਮ੍ਰਿਤਸਰ ਦੇ ਨੇ, ਜਿਨ੍ਹਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਸੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਰੱਖਿਆ ਲਈ, ਸਾਡੇ ਹਰਿਮੰਦਰ ਸਾਹਿਬ ਦੀ ਰੱਖਿਆ ਲਈ, ਉਹਨਾਂ ਦੇ ਭਰਾ ਸਨ ਇੱਕ ਬਾਬਾ ਵੀਰ ਸਿੰਘ, ਉਹਨਾਂ ਦੀ 7ਵੀਂ ਪੀੜ੍ਹੀ ਚੋਂ ਨੇ ਕਰਨਲ GS ਸੰਧੂ। ਇਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਥੋੜ੍ਹੀ ਜਿਹੀ ਅਸੀਂ ਗੱਲ ਕਰਦੇ ਹਾਂ ਇਹਨਾਂ ਦੇ ਨਾਲ ਕਿ ਅੱਜ ਦੇ ਅਖਬਾਰਾਂ ਦੇ ਬਾਰੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਸਟੂਡੀਓ 'ਚ।
ਬਹੁਤ ਬਹੁਤ ਧੰਨਵਾਦ ਜੀ।
ਸੰਧੂ ਸਾਹਿਬ, ਜਿਹੜੀ ਅੱਜ ਦੀਆਂ ਅਖਬਾਰਾਂ ਨੇ ਉਹਨਾਂ ਦੇ ਵਿੱਚ ਇੱਕ ਪ੍ਰਮੁੱਖ ਤੌਰ ਤੇ ਖਬਰ ਛਪੀ ਹੈ ਕਿ ਗੈਂਗ ਰੇਪ ਪਿੱਛੋਂ ਜਿਹੜਾ ਸਜ਼ਾਵਾਂ ਨੇ ਉਹ ਸਖਤ ਕਰ ਦਿੱਤੀਆਂ ਨੇ, ਕੈਬਨਿਟ ਕਮੇਟੀ ਨੇ ਮਨਜ਼ੂਰੀ ਦੇ ਦਿੱਤੀ ਹੈ। ਇਸ ਦੇ ਬਾਰੇ ਤੁਸੀਂ ਕੀ ਕਹੋਗੇ?
ਇਹ ਬਹੁਤ ਵਧੀਆ ਜੀ, ਕਿਉਂਕਿ ਵੇਖੋ ਲੋਕਾਂ ਨੇ ਆਵਾਜ਼ ਉਠਾਈ, ਇਹਨਾਂ ਦੇ ਕੋਲ ਹੋਰ ਕੋਈ ਚਾਰਾ ਨਹੀਂ ਸੀ, ਸਜ਼ਾ ਬਹੁਤ ਘੱਟ ਸੀ ਔਰ ਆਰਡੀਨੈਂਸ ਨੇ ਇਹ ਸਜ਼ਾ ਮੌਤ ਪਾਸ ਕੀਤੀ ਹੈ, ਕਰਨਗੇ। ਔਰ ਜਿਹੜੇ ਐਸਿਡ ਅਟੈਕਸ ਵਗੈਰਾ ਵੀ ਹੁੰਦੇ ਸੀ, ਹਾਂਜੀ, ਬੱਚਿਆਂ ਤੇ ਔਰ ਸਟਾਕਿੰਗ ਕੀਤੀ ਜਾਂਦੀ ਸੀ, ਪਿੱਛਾ ਕੀਤਾ ਜਾਂਦਾ ਸੀ, ਇਹ ਸਾਰੇ ਹੀ ਇਸ ਦਾਇਰੇ ਵਿੱਚ ਆਉਣਗੇ।
ਸਾਰਾ ਉਹਦੇ 'ਚ ਦਾਇਰੇ 'ਚ ਆਉਣਗੇ।
ਬਹੁਤ ਵਧੀਆ ਗੱਲ ਹੈ।
ਤੁਸੀਂ ਇੱਕ ਪਾਸੇ ਤਾਂ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਕਾਫੀ ਯਤਨਸ਼ੀਲ ਹੋ, ਲੰਮੇ ਸਮੇਂ ਤੋਂ ਲੱਗੇ ਹੋਏ ਹੋ। ਅਖਬਾਰਾਂ ਪੜ੍ਹ ਕੇ ਤੁਸੀਂ ਉਹਨਾਂ ਦਾ ਅਸਰ ਕਬੂਲ ਕੇ ਤੁਸੀਂ ਉੱਥੇ ਤੱਕ ਪਹੁੰਚ ਕਰਦੇ ਹੋ ਜਾਂ ਤੁਸੀਂ ਆਪਣੇ ਤੌਰ ਤੇ ਤੁਹਾਨੂੰ ਅੰਦਰੋਂ ਪ੍ਰੇਰਨਾ ਮਿਲਦੀ ਹੈ?
ਇਹ ਪ੍ਰੇਰਨਾ ਬਾਈ ਐਕਸੀਡੈਂਟ ਕਹਿ ਲਓ ਜਾਂ ਮੇਰੀ ਜਿਹੜਾ ਪੈਦਾਇਸ਼ ਪਿੰਡ ਪਹੂਵਿੰਡ ਦੇ ਵਿੱਚ ਹੋਈ, ਉਸੇ ਮਿੱਟੀ 'ਚ ਖੇਡੇ। ਮੈਂ ਫੌਜ 'ਚ 53 'ਚ ਭਰਤੀ ਹੋ ਗਿਆ, ਕਮਿਸ਼ਨ ਉਦੋਂ ਮਿਲਿਆ, ਲੜਾਈ ਜੰਗਾਂ ਲੜੀਆਂ। ਰਿਟਾਇਰ ਹੋ ਕੇ ਮੈਂ ਚੰਡੀਗੜ੍ਹ ਪੰਚਕੂਲੇ 81 ਤੋਂ ਰਹਿ ਰਿਹਾ ਸੀ ਔਰ ਮੈਨੂੰ 2004-3 ਤੋਂ ਦਰਅਸਲ ਨਿਹੰਗ ਅਜੀਤ ਸਿੰਘ ਪੂਹਲੇ ਬਾਰੇ ਜਦੋਂ ਪੂਹਲੇ ਪਿੰਡ ਦੇ ਫੌਜੀਆਂ ਨੇ ਆ ਕੇ ਹਾਲਾਤ ਬਿਆਨ ਕੀਤੇ, ਕਿਵੇਂ ਇਹਨੇ ਨਜਾਇਜ਼ ਗੁਰਦੁਆਰਿਆਂ 'ਤੇ ਕਬਜ਼ੇ ਕੀਤੇ ਨੇ, ਕਿਵੇਂ ਉੱਥੇ ਤਸੀਹੇ ਦਿੰਦਾ ਹੈ, ਬਲਾਤਕਾਰ ਹੁੰਦੇ ਨੇ, ਸ਼ਰਾਬਾਂ ਚੱਲਦੀਆਂ, ਤੇ ਮੇਰੇ ਲੂੰ ਕੰਡੇ ਖੜੇ ਹੋ ਗਏ। ਉਦੋਂ ਮੈਂ ਉਹਨਾਂ ਨੂੰ ਕਿਹਾ ਕਿ ਜੇ ਤੁਹਾਡੇ ਕੋਲ ਕੋਈ ਕੇਸ ਆਏਗਾ ਤੇ ਮੈਂ ਤੁਹਾਡੇ ਨਾਲ ਜ਼ਰੂਰ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਇਹ ਮੁਹਿੰਮ ਚਲਾਵਾਂਗੇ। ਐਂਡ ਵਾਹਿਗੁਰੂ ਨੇ ਸਾਨੂੰ ਇਹਦੇ 'ਚ ਬੜੀ ਵੱਡੀ ਕਾਮਯਾਬੀ ਬਖਸ਼ੀ ਹੈ। ਬਾਵਜੂਦ ਸੀਨੀਅਰ DGP level ਦੇ ਅਫਸਰ ਮੈਨੂੰ ਡਰਾਉਂਦੇ ਹੁੰਦੇ ਸੀ ਕਿ ਛੱਡੋ ਖਹਿੜਾ, he is a dangerous man, he is a criminal. ਤੇ ਮੈਂ ਉਹਨਾਂ ਨੂੰ ਹੱਸ ਕੇ ਕਿਹਾ, ਫਿਰ ਇਹਨੂੰ ਸਲਾਖਾਂ ਪਿੱਛੇ ਤੁਸੀਂ DGP ਹੋ, ਹਾਂਜੀ, ਤੇ ਇਹਨੂੰ ਬੰਦ ਕਰੋ, ਮੈਨੂੰ ਕਿਉਂ ਇਹਦੇ ਪਿੱਛੇ ਲੱਗਣਾ ਪੈਂਦਾ ਸੀ?
ਹੂੰ ਹੂੰ ਹੂੰ
ਜਿਹੜੇ 16 16 17 17 ਸਾਲਾਂ ਦੇ ਕੇਸ ਲੱਭ ਕੇ ਇਹਨੂੰ ਫਿਰ ਜੇਲ੍ਹ ਵਿੱਚ ਪਹੁੰਚਾਇਆ।
ਹੂੰ ਹੂੰ
ਕਈ ਕਤਲ ਦੇ ਕੇਸ ਅਸੀਂ ਲੱਭੇ।
ਤੁਸੀਂ ਗੱਲ ਕੀਤੀ ਸੀ ਕਿ ਜਦੋਂ ਪੂਹਲੇ ਦੇ ਪਿਤਾ ਦੀ ਡੈਥ ਹੁੰਦੀ ਹੈ ਤਾਂ ਉਦੋਂ ਇੱਕ ਭੋਗ ਕਰਵਾਇਆ ਗਿਆ ਤੇ ਇਹ ਸਾਡੇ ਕੋਲ ਅਖਬਾਰ ਦੀ ਕਟਿੰਗ ਹੈ।
ਇਸ ਦੀ ਜਿਹੜੀ ਹੈਡਲਾਈਨ ਹੈ ਅਖਬਾਰ ਦੀ, ਉਹ ਇਹੋ ਹੀ ਹੈ ਕਿ ਤੇ ਜਦੋਂ ਸੁਮੇਧ ਸੈਣੀ ਦੀ ਦਸਤਾਰਬੰਦੀ ਹੋਈ, ਇਹਦੇ ਬਾਰੇ ਸਾਡੇ ਦਰਸ਼ਕ ਜਾਣਨਾ ਚਾਹਣਗੇ।
ਦੇਖੋ ਜੀ, ਸੁਮੇਧ ਸਿੰਘ ਸੈਣੀ, ਪਰਮਰਾਜ ਉਮਰਾ ਨੰਗਲ, ਕੁਛ ਹੋਰ ਵੀ ਪੁਲਿਸ ਅਫਸਰ, ਬਟ ਇਹ ਬਹੁਤ ਹੀ ਨਜ਼ਦੀਕ ਸੀ ਨਿਹੰਗ ਅਜੀਤ ਸਿੰਘ ਪੂਲੇ ਦੇ। ਹਾਂਜੀ, ਔਰ ਜਦੋਂ ਸੁਮੇਧ ਸੈਣੀ ਤੇ ਅਟੈਕ ਹੋਇਆ, ਬਲਵਿੰਦਰ ਜਟਾਣੇ ਨੂੰ ਦੋਸ਼ੀ ਸਮਝਿਆ ਗਿਆ, ਸ਼ੱਕ ਉੱਤੇ ਸੀ। ਉਹਦਾ ਪਰਿਵਾਰ ਜਾ ਕੇ ਪੂਲੇ ਨੇ ਛਾਤੀ ਤੇ ਹੱਥ ਮਾਰ ਕੇ ਕਿਹਾ ਕਿ ਮੈਂ ਇਹਦਾ ਬਦਲਾ ਲਵਾਂਗਾ। ਇਹਨੇ ਜਾ ਕੇ ਉਹ ਪਰਿਵਾਰ ਸਾੜਿਆ। ਚੰਡੀਗੜ੍ਹੋਂ ਜੀਪਾਂ ਗਈਆਂ ਬਗੈਰ ਨੰਬਰਾਂ ਤੋਂ, ਔਰ ਸੁਮੇਧ ਸੈਣੀ ਨੇ ਇਹਨੂੰ ਗੁਰਦੁਆਰਾ ਜਿਹੜਾ 39 ਸੀ, 9 ਏਕੜ ਜ਼ਮੀਨ ਹੈ, ਹਾਂਜੀ, ਬਾਬੇ ਸ਼ਿਵ ਚੰਦ ਦਾ, ਉਹ ਇਹਨੂੰ ਬਤੌਰ ਇਨਾਮ ਦਿੱਤਾ।
ਹੂੰ ਹੂੰ
ਉਹਦੇ ਬਾਅਦ ਪੂਲਾ ਚੜ੍ਹਾਈ ਕਰਦਾ ਗਿਆ। ਇਹਨੂੰ ਸਰਕਾਰਾਂ ਮੌਕੇ ਮੌਕੇ ਸਮੇਂ ਸਮੇਂ ਦੀਆਂ ਸਰਕਾਰਾਂ, ਚਾਹੇ ਉਹ ਕਾਂਗਰਸ ਸੀ ਚਾਹੇ ਉਹ ਅਕਾਲੀ ਸੀ, ਇਹਨੂੰ ਭਾਲਦੀ ਰਹੀ।
ਹੂੰ ਹੂੰ ਹੂੰ
ਹਾਂਜੀ, ਐਂਡ ਕਿਹਦਾ ਕਿਹਦਾ ਨਾਂ ਲਵਾਂ, ਮੇਰੇ ਕੋਲ ਸਭ ਨਾਂ ਹੈਗੇ ਮਿਨਿਸਟਰਾਂ ਦੇ ਜਿਹੜੇ ਇਹਦੇ ਤੋਂ ਜਾਇਜ਼ ਨਜਾਇਜ਼ ਕੰਮ ਲੈਂਦੇ ਸੀ ਤੇ ਇਹਨੂੰ ਗ੍ਰਾਂਟਾਂ ਦਿੱਤੀਆਂ ਜਾਂਦੀਆਂ ਸੀ।
ਜਿਹੜਾ ਅਜੀਤ ਸਿੰਘ ਪੂਹਲਾ ਤੇ ਸੁਮੇਧ ਸਿੰਘ ਸੈਣੀ ਦਾ ਆਪਸ ਦੇ ਵਿੱਚ ਨੈਕਸਸ ਸੀਗਾ, ਉਹਦੇ ਬਾਰੇ ਵੀ ਤੁਹਾਨੂੰ ਕਾਫੀ ਤੁਹਾਡੀ ਸੁਰੱਖਿਆ ਜਿਹੜੀ ਸੀ ਉਹ ਵਾਪਸ ਲੈ ਲਈ ਗਈ। ਉਸ ਤੋਂ ਬਾਅਦ ਤੁਸੀਂ ਕਾਫੀ ਪੁਕਾਰ ਵੀ ਕੀਤੀ, ਸਰਕਾਰੀ ਦਰਬਾਰੇ ਵੀ ਗਏ, ਤੁਸੀਂ ਅਦਾਲਤ 'ਚ ਵੀ ਗਏ।
ਦੇਖੋ ਜੀ, ਇਹਨਾਂ ਨੂੰ ਨਹੀਂ, ਅਦਾਲਤ 'ਚ ਨਹੀਂ ਮੈਂ ਗਿਆ। ਇਹ ਰੀਸੈਂਟਲੀ ਮੈਨੂੰ 2004 ਤੋਂ ਹੀ, ਉਦੋਂ ਐਕਸ ਆਰਮੀ ਸਦੀਕੀ ਸਾਹਿਬ ਸੀਗੇ DGP, and ਜਿਹੜਾ ਪਹਿਲਾ ਕੇਸ ਅਸੀਂ ਸੁਖਦੇਵ ਸਿੰਘ ਨਿਹੰਗ ਨੂੰ ਜਿਹੜਾ,
ਅੱਛਾ, ਤੁਸੀਂ ਇਹ ਦੱਸੋ ਕਿ ਸੁਰੱਖਿਆ ਤੁਸੀਂ ਕਿਉਂ ਲਈ ਸੀ, ਕਿਹਦੇ ਕੋਲੋਂ ਖਤਰਾ ਤੁਹਾਨੂੰ?
ਦੇਖੋ ਜੀ, ਖਤਰਾ ਤਾਂ ਮੈਨੂੰ ਕਿਸੇ ਤੋਂ ਨਹੀਂ ਹੈਗਾ, ਕਿਉਂਕਿ ਜੇ ਮੈਂ ਸਾਰੀਆਂ ਜੰਗਾਂ ਲੜ ਕੇ ਤੇ ਤੁਹਾਡੇ ਸਾਹਮਣੇ ਰੂਬਰੂ ਹਾਂ, 78 ਸਾਲ ਮੇਰੀ ਉਮਰ ਹੋ ਗਈ ਹੈ, ਸਾਡੇ ਨਾਲ ਦੇ ਸਾਥੀ ਸ਼ਹੀਦ ਹੋ ਗਏ।
ਹੂੰ ਹੂੰ
ਦੇਖੋ, ਡੈਥ ਤਾਂ ਇਨਐਵਿਟੇਬਲ ਹੈ, ਜਿਹੜਾ ਡਰ ਗਿਆ ਉਹ ਮਰ ਗਿਆ।
ਹਾਂਜੀ। ਹੂੰ
ਤੇ ਬਾਣੀ 'ਚ ਵੀ ਹੈ ਜਪਜੀ ਸਾਹਿਬ, ਨਿਰਭਉ ਐਂਡ ਸਚਾਈ।
ਹੂੰ ਹੂੰ ਹਾਂਜੀ।
ਤੇ ਕਈ ਵਾਰ ਮੇਰੇ ਘਰ ਦੇ ਵੀ ਕਹਿੰਦੇ ਛੱਡੋ ਪਰੇ, ਪਰ ਉਹ ਕੋਈ ਪ੍ਰੇਰਨਾ ਐਸੀ ਹੈ, ਮੈਂ ਨਹੀਂ ਸਮਝਦਾ। ਮੈਂ ਇੱਥੋਂ ਗੋਲਫ ਛੱਡ ਕੇ, ਸਭ ਕੁਝ ਛੱਡ ਕੇ ਜ਼ਿਆਦਾ ਪਿੰਡ ਰਹਿੰਦਾ।
ਹੂੰ
ਉੱਥੇ ਇੱਕ ਸਕੂਲ ਦਾ ਅਦਾਰਾ, ਐਜੂਕੇਸ਼ਨ ਸ਼ੁਰੂ ਕਰਤੀ ਹੈ, ਜਿਹੜੀ ਕਿ ਬਾਰਡਰ ਦੇ ਵਿੱਚ ਬਹੁਤ ਹੀ ਲੈਕਿੰਗ ਹੈ, ਸਰਕਾਰ ਦੇ ਕੋਈ ਉੱਧਰ ਉਪਰਾਲਾ ਹੈ ਨਹੀਂ।
ਹੂੰ ਹੂੰ
ਤੋ CBSE ਦੇ ਨਾਲ ਸਕੂਲ ਅਫੀਲੀਏਟ ਹੋ ਜਾ ਰਿਹਾ, ਇੰਟਰਨੈਸ਼ਨਲ ਲੈਂਗੁਏਜ ਹੈ ਅੰਗਰੇਜ਼ੀ।
ਹੂੰ
ਉਹ ਤੋਂ ਇਲਾਵਾ ਧਾਰਮਿਕ ਵਿੱਦਿਆ ਵੀ ਦਿੰਦੇ ਆ, ਪੰਜਾਬੀ ਵੀ ਹੈ, ਹਿੰਦੀ ਵੀ ਹੈ।
ਹੂੰ ਵੈਰੀ ਗੁੱਡ।
ਸੋ ਸੁਰੱਖਿਆ ਦੀ ਲੋਕਾਂ ਕਰਕੇ ਹੈ ਕਿ ਜ਼ਰੂਰ ਚਾਹੀਦੀ ਆ। ਮੈਂ ਕਿਹਾ ਮੈਂ ਉੜਦੇ ਤਿੱਤਰ ਮਾਰਦਾ ਰਿਹਾ, ਹਾਲੀ ਮੈਂ ਕਾਇਮ ਆ, ਮੇਰਾ ਆਪਣੇ ਮੇਰੇ ਕੋਲ ਹਥਿਆਰ ਹੁੰਦਾ ਹੈ ਨਾਲ।
ਹੂੰ ਹਾਂਜੀ।
ਤੇ ਬਾਕੀ ਜਦੋਂ ਮੌਤ ਆਉਣੀ ਹੈ ਅਵਸ਼ਯ ਇਨਐਵਿਟੇਬਲ ਹੈ, ਉਹਦਾ ਕਾਹਦਾ ਡਰ ਹੈ।
ਤੇ ਸੁਰੱਖਿਆ ਲਈ ਜਿਹੜੀ ਵਾਪਸ ਲਈ ਗਈ ਸਰਕਾਰ ਵੱਲੋਂ, ਉਹਦੇ ਲਈ ਜ਼ਿੰਮੇਵਾਰ ਕੌਣ ਸੀ?
ਇਹ ਸੁਮੇਧ ਸੈਣੀ, ਕਿਉਂਕਿ 15 ਅਕਤੂਬਰ ਤੋਂ ਹੀ ਲਈ ਹੈ।
ਹੂੰ
ਮੇਰੇ ਕੋਲ ਦੋ ਗਨਮੈਨ ਰਹੇ, ਵਿੱਚ ਰਿਕਮੈਂਡੇਸ਼ਨਸ ਵੀ ਹੋਈ ਕਿ ਮੈਨੂੰ 24 hour guard around the house, ਚਾਹੇ ਇਹਨਾਂ ਨੂੰ ਐਸਕੌਰਟ ਵਹੀਕਲ ਵੀ ਦਿਓ। ਉਹ ਮੇਰੇ ਕੋਲ ਕਿਸੇ ਤਰ੍ਹਾਂ ਮੇਰੇ ਕੋਲ ਉਹ ਚਿੱਠੀ ਵੀ ਹੈਗੀ ਹੈ KIG CID ਦੀ। ਪਰ ਇਹ ਕਿਉਂਕਿ ਮੈਨੂੰ ਨਿਸ਼ਾਨਾ ਪਰਮਰਾਜ ਉਮਰਾ ਨੰਗਲ, ਉਹਦੇ ਖਿਲਾਫ ਫੇਕ ਐਨਕਾਊਂਟਰ ਦਾ ਮੈਂ ਕਿ ਤੇ
ਹੂੰ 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 ਤੁਸੀਂ ਜਿਹੜਾ ਅਜੀਤ ਸਿੰਘ ਪੂਲੇ ਦਾ ਮਾਮਲਾ, ਇੱਕ ਪਰਮਰਾਜ ਸਿੰਘ ਉਮਰਾ ਨੰਗਲ ਦਾ ਮਾਮਲਾ, ਗੁਰਮੀਤ ਰਾਮ ਰਹੀਮ ਦਾ ਮਾਮਲਾ, ਬਹੁਤ ਸਾਰੇ ਅਜਿਹੇ ਮਾਮਲੇ ਨੇ ਜਿਨ੍ਹਾਂ ਦੇ ਤੁਸੀਂ ਮਤਲਬ
ਨਾਟ ਰਾਮ ਰਹੀਮ, ਡੇਰਾਵਾਦ, ਮੈਂ ਬੇਸਿਕਲੀ ਡੇਰਾਵਾਦ, ਚਾਹੇ ਉਹ, ਪਰ ਜਿਹੜੇ ਵੇਖੋ ਡੇਰੇ ਤਾਂ ਬਹੁਤ ਹੀ ਖੁੰਬਾਂ ਵਾਂਗੂ ਵੱਧ ਗਏ ਨੇ, ਔਰ ਜਿੱਥੇ ਸਾਡੀ ਕੌਮ ਦੀ ਪੱਤ ਵੀ ਲੁੱਟੀ ਜਾਂਦੀ ਤੇ ਧਨ ਵੀ ਲੁੱਟਿਆ ਜਾਂਦਾ, ਪਰ ਜਿੰਨਾ ਚਿਰ ਕੋਈ ਪੁਖਤਾ ਸਬੂਤ ਸਾਹਮਣੇ ਨਾ ਹੋਣ, ਉਹ ਮੈਂ ਉਹਨੂੰ ਕਿਵੇਂ ਕਹਿ ਸਕਦਾ।
ਡੇਰਾਬਾਦ, ਹਾਂ। ਹੂੰ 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 ਹੂੰ
ਹੁਣ ਰਾਮ ਰਹੀਮ ਦੇ ਖਿਲਾਫ ਸਾਡੇ ਕੋਲ ਪੁਖਤਾ ਸਬੂਤ ਆਏ, ਉਹ ਲੜਕੀਆਂ ਦਾ ਅਸੀਂ ਐਵੀਡੈਂਸ ਕਰਾਇਆ ਅੰਬਾਲੇ, ਉਮੀਦ ਹੈ ਸਜ਼ਾ ਹੋਏਗੀ।
ਹਾਂ, ਤੁਸੀਂ ਉਹਨੂੰ ਉਦੋਂ ਤੱਕ ਹੱਥ 'ਚ ਨਹੀਂ ਲੈਂਦੇ ਮਾਮਲਾ। ਹੂੰ ਹੂੰ
ਜਿਹੜੇ ਉਹਨੇ ਕਤਲ ਕੀਤੇ, ਜਿਹੜੇ ਉਹ ਨਮਰਦ ਬਣਾਉਂਦਾ ਹੈ ਦੋਸਤੋ, ਉਹ ਬੰਦਾ ਸਾਹਮਣੇ ਆਇਆ।
ਹੂੰ
ਇੱਕ ਪੋਸਟਮਾਰਟਮ ਰਿਪੋਰਟ ਦੇ ਵਿੱਚ ਕਲੀਅਰ ਕੀਤਾ ਗਿਆ ਕਿ ਉਹਨੂੰ ਨਮਰਦ ਬਣਾਇਆ।
ਹੂੰ
ਇੱਕ ਜ਼ਿੰਦਾ ਹੈ, ਉਹਨੇ ਵੀ ਨਵਕਿਰਨ ਸਿੰਘ ਉਹਦੀ ਵਕਾਲਤ ਕਰ ਰਹੇ ਨੇ, ਜਿਹੜੇ ਹਿਊਮਨ ਰਾਈਟਸ ਦੇ ਲਾਇਰ ਨੇ।
ਹੂੰ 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 ਹੂੰ
ਉਹਨਾਂ ਪੂਲੇ ਦੀ ਮੁਹਿੰਮ 'ਚ ਵੀ ਸਾਡਾ 3-4 ਸਾਲ ਨਿਸ਼ਕਾਮ ਸੇਵਾ ਕੀਤੀ ਹੈ।
ਹਾਂਜੀ।
ਸੋ ਰਾਮ ਰਹੀਮ, ਮਾਨ ਸਿੰਘ ਭੇਵਾ, ਇਹਦੇ ਖਿਲਾਫ ਵੀ ਸਾਡੇ ਕੋਲ ਐਫੀਡੇਵਿਟ ਹੈਗੇ ਨੇ, ਔਰ ਅਗਾਂਹ ਕੁਛ ਸਮੇਂ ਤੱਕ ਅਸੀਂ ਇਹਦੀਆਂ ਤਸਵੀਰਾਂ ਦੱਸਾਂਗੇ ਜਿੱਥੇ ਬੀਬੀਆਂ ਦੇ ਮੂੰਹ ਚੁੰਮਣ ਡਿਆ, ਜੱਫੀਆਂ ਬੜੇ ਹੋਰ ਹੀ ਤਰੀਕੇ ਨਾਲ ਪਾ ਰਿਹਾ, ਕਿਸ ਤਰ੍ਹਾਂ ਉਹ ਅਸੀਂ ਛਾਇਆ ਕਰਾਂਗੇ।
ਹੂੰ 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 ਹੂੰ
ਔਰ ਇਹਨਾਂ ਨੂੰ ਅਸੀਂ ਜ਼ੀਰੋ ਕਰਤਾ ਹੈ। ਟਿੰਡਰੀਆਂ ਵਾਲਾ ਆ ਜਿਹੜਾ ਰਣਜੀਤ ਸਿੰਘ, ਇਹਦਾ ਡਰੈਸ ਵੇਖੋ, ਇਹ ਪ੍ਰੈਜ਼ੈਂਟਸ ਕਿਵੇਂ ਲੈਂਦਾ, ਕੱਚੀ ਬਾਣੀ ਪੜ੍ਹਦੇ, ਚਿਮਟੇ ਖੜਕਾ ਕੇ।
ਹੂੰ ਹੂੰ
ਇਹ ਸਾਨੂੰ ਸਿੱਖ ਕੌਮ ਪਤਾ ਨਹੀਂ ਕਿਹੜੇ ਰਾਹ 'ਤੇ ਚੱਲ ਪਈ ਹੈ।
ਆਪਾਂ ਗੱਲਬਾਤ ਤੁਹਾਡੇ ਨਾਲ ਜਾਰੀ ਰੱਖਾਂਗੇ।
ਜਿਹੜਾ
ਸਾਡੇ ਕਾਲਰ ਜੁੜੇ ਹੋਏ ਨੇ ਸਾਡੇ ਨਾਲ ਇੱਕ, ਪੁੱਛਦੇ ਹਾਂ ਉਹਨਾਂ ਦਾ ਸਵਾਲ ਕੀ ਹੈ। ਹੈਲੋ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਬੋਲਦੇ ਹੋ ਤੇ ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੈਂ ਬਿੱਲੀ ਬੋਲ ਰਿਹਾ ਅਬੋਹਰ ਤੋਂ। ਮੈਂ ਇੱਕ ਦਿਨ ਪਹਿਲਾਂ ਵੀ ਕਾਲ ਕੀਤੀ ਸੀ ਸਰ।
ਹਾਂਜੀ, ਹੁਕਮ ਕਰੋ ਜੀ।
ਸਰ ਮੈਂ ਤੁਹਾਡਾ ਇਹ ਪ੍ਰੋਗਰਾਮ ਡੇਲੀ ਵੇਖਦਾ, ਮੈਨੂੰ ਬਹੁਤ ਵਧੀਆ ਲੱਗਦਾ। ਇੱਕ ਤੁਸੀਂ ਨਾ ਇਹਦਾ ਸਮਾਂ ਵਧਾਓ ਜੀ, ਅੱਧੇ ਘੰਟੇ ਤੋਂ ਘੰਟੇ ਦਾ ਕਰੋ ਜੀ।
ਅੱਛਾ ਜੀ, ਜਿਹੜੀ ਤੁਹਾਡੀ ਤੁਸੀਂ ਗੱਲ ਕੀਤੀ ਹੈ, ਬਹੁਤ ਸਾਰੇ ਸਾਡੇ ਜਿਹੜੇ ਦਰਸ਼ਕ ਨੇ ਮੰਗ ਕਰਦੇ ਆ ਰਹੇ ਨੇ ਕਿ ਇਹ ਪ੍ਰੋਗਰਾਮ ਅੱਧੇ ਘੰਟੇ ਤੋਂ ਵੱਧ ਦਾ ਹੋਣਾ ਚਾਹੀਦਾ, ਘੱਟੋ ਘੱਟ 1 ਘੰਟਾ ਤਾਂ ਜ਼ਰੂਰ ਹੋਣਾ ਚਾਹੀਦਾ।
ਤੇ ਨੰਬਰ 2 ਮੈਂ
ਬਹੁਤ ਬਹੁਤ ਸ਼ੁਕਰੀਆ।
ਹਾਂਜੀ ਜ਼ਰੂਰ ਜੀ।
ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਜੀ ਕਿ ਹੁਣੇ ਤੁਸੀਂ ਗੱਲ ਕਰ ਰਹੇ ਸੀਗੇ ਡੇਰਿਆਂ ਤੇ, ਆਪਣੇ ਬਾਬਿਆਂ ਤੇ ਗੱਲ ਹੋ ਰਹੀ ਸੀਗੀ, ਤਾਂ ਇੱਕ ਮੈਨੂੰ ਜੀ ਪ੍ਰੇਮੀ ਮਿਲਿਆ ਸਰਸੇ ਦੇ ਡੇਰੇ ਦਾ, ਤੇ ਮੈਂ ਉਹਨੂੰ ਪੁੱਛਿਆ ਕਿ ਵੀ ਤੁਸੀਂ ਉੱਥੇ ਜਾਂਦੇ ਹੋ ਵੀ ਇੰਨਾ ਤੁਸੀਂ ਦੀਵਾਨੇ ਹੋਏ ਹੋ ਬਾਬੇ ਦੇ, ਗੱਲਬਾਤ ਕੀ ਹੈ?
ਹਾਂਜੀ।
ਕਹਿੰਦੇ ਜੀ ਉਹ ਸਾਨੂੰ ਮੱਤ ਦਿੰਦਾ ਹੈ ਕਿ ਮਾਂ ਪਿਓ ਦੀ ਸੇਵਾ ਕਰੋ, ਮਾੜੇ ਕੰਮ ਨਾ ਕਰੋ, ਚੋਰੀ ਨਾ ਕਰੋ, ਠੱਗੀ ਨਾ ਕਰੋ। ਮੈਂ ਕਿਹਾ ਜਿਹੜਾ ਤੁਹਾਡਾ ਘਰੇ ਮਾਂ ਪਿਓ ਤੁਹਾਨੂੰ ਕਹਿੰਦੇ ਵੀ ਚੋਰੀ ਕਰੋ, ਠੱਗੀ ਕਰੋ, ਮਾੜੇ ਕੰਮ ਨਾ ਕਰੋ? ਕਹਿੰਦੇ ਨਹੀਂ। ਮੈਂ ਕਿਹਾ ਆਪਦੇ ਮਾਂ ਪਿਓ ਕੇ ਤੁਸੀਂ ਇਹ ਚੀਜ਼ਾਂ ਛੱਡਦੇ ਨਹੀਂ ਕਿ ਉੱਥੇ ਜਾ ਕੇ ਛੱਡਦੇ ਹੋ, ਵਿੱਚ ਵਿਚੋਲਾ ਪਾਉਣੇ, ਉਹ ਮਾੜੀ ਗੱਲ ਹੈ। ਇਹ ਬੰਦੇ ਜਿਹੜੇ ਹੈ ਡੇਰੇ ਜੀ, ਇਹ ਆਪਣਾ ਧਰਮ ਖਤਮ ਕਰ ਰਹੇ ਹੈ, ਕਿਉਂਕਿ ਆਪਣੇ ਹੁਣ ਤੁਸੀਂ ਬਜ਼ੁਰਗਾਂ ਸਮਾਨ ਮੇਰੇ ਬੈਠੇ ਹੈ, ਦੇਖੋ ਸਾਡੇ ਜਿਹੜੇ ਆਪਣੇ ਸਿੱਖਾਂ ਦੇ, ਮੈਂ ਸਿੱਖਾਂ ਦਾ ਮੁੰਡਾ, ਆਪਾਂ ਜੂੜੇ ਨਹੀਂ ਰੱਖਦੇ, ਕੁਛ ਨਹੀਂ ਰੱਖਦੇ, ਇਹ ਆਪਣਾ ਹਰਿਮੰਦਰ ਸਾਹਿਬ ਦਾ ਐਡਾ ਵੱਡਾ ਬਜਟ ਹੈ ਜੀ, ਠੀਕ ਹੈ ਜੀ, ਫ੍ਰੀ ਕੋਈ ਲਾਇਬ੍ਰੇਰੀਆਂ ਬੰਦ, ਸਿੱਖ ਪ੍ਰਚਾਰ ਹੋਵੇ, ਵਧੇ ਸਿੱਖ ਧਰਮ, ਕੋਈ ਨਹੀਂ ਵਧਾ ਰਿਹਾ ਜੀ, ਸਾਰੇ ਪੈਸੇ ਖਾ ਰਹੇ ਆ, ਸਭ ਕਰਪਟ ਬੈਠੇ ਜੀ, ਕਿਸੇ ਨੂੰ ਧਰਮ ਨਾਲ ਕੁਝ ਨਹੀਂ ਗਾ ਤੇ ਬਾਬੇ ਖਾਈ ਜਾਂਦੇ ਆ, ਡੇਰੇ ਵਾਲੇ ਕਾਮਯਾਬ ਹੋਈ ਜਾਂਦੇ।
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦਾ। ਤੇ ਸੰਧੂ ਸਾਹਿਬ ਨੇ ਤੁਹਾਡੀ ਸਾਰੀ ਗੱਲ ਸੁਣੀ ਹੈ, ਅਸੀਂ ਸੁਣੀ ਹੈ, ਤੇ ਬਹੁਤ ਵਧੀਆ ਤੁਸੀਂ ਸਵਾਲ ਉਠਾਇਆ, ਵਧੀਆ ਗੱਲ ਕੀਤੀ ਹੈ। ਇੱਕ ਹੋਰ ਸਾਡੇ ਨਾਲ ਕਾਲਰ ਜੁੜੇ ਹੋਏ ਨੇ, ਅਸੀਂ ਉਹਨਾਂ ਤੋਂ ਵੀ ਪੁੱਛਦੇ ਹਾਂ ਕਿ ਉਹਨਾਂ ਦਾ ਸਵਾਲ ਕੀ ਹੈ। ਹੈਲੋ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਬੋਲਦੇ ਹੋ?
ਸਤਿ ਸ਼੍ਰੀ ਅਕਾਲ ਜੀ। ਮੈਂ ਇੱਥੋਂ ਪਲਾਸੌਰ ਤੋਂ, ਜ਼ਿਲ੍ਹਾ ਤਰਨਤਾਰਨ ਪਲਾਸੌਰ ਤੋਂ ਬੋਲ ਰਹੀ ਹਾਂ, ਗੁਰਜੀਤ ਕੌਰ।
ਹਾਂਜੀ ਗੁਰਜੀਤ ਜੀ, ਕੀ ਸਵਾਲ ਹੈ ਤੁਹਾਡਾ?
ਮੇਰਾ ਇਹੀ ਸਵਾਲ ਹੈ ਕਿ ਜਿਹੜੇ ਸਰਕਾਰ ਵੱਲੋਂ, ਜਿਹੜੇ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਇਹ ਕਿਹਾ ਗਿਆ ਹੈ ਕਿ ਲਾਲ ਬੱਤੀਆਂ ਹਟਾਈਆਂ ਜਾਣ ਜਾਂ ਸਿਕਿਉਰਿਟੀ ਗਾਰਡਾਂ ਵੱਲੋਂ ਜਿਹੜੇ ਹੈਗੇ ਆ ਉਹ ਹਟਾਏ ਜਾਣ, ਮਤਲਬ ਕਿ ਉਹਨਾਂ ਵੱਲੋਂ ਮਤਲਬ ਜੋ ਹਟਾਇਆ ਜਾਵੇ ਕਿ ਜਿਹੜੇ ਸਿਕਿਉਰਿਟੀ ਗਾਰਡ ਅੱਜ ਕੱਲ੍ਹ ਦੇ ਜਿਹੜੇ ਸਰਪੰਚ ਨੇ ਇੱਥੇ ਪਿੰਡਾਂ ਥਾਵਾਂ ਦੇ ਵਿੱਚ, ਅਤੇ ਉਹਨਾਂ ਉੱਤੇ ਜਿਹੜੇ ਉਹਨਾਂ ਨੇ ਸਿਕਿਉਰਿਟੀ ਗਾਰਡ ਰੱਖੇ ਉਹ ਰਿਟਾਇਰ ਹੋ ਚੁੱਕੇ ਨੇ, ਉਹਨਾਂ ਦਾ ਕੋਈ ਮਤਲਬ ਸਰਕਾਰ ਦੇ ਨਾਲ ਕੋਈ ਤਾਲੁਕ ਨਹੀਂ ਹੈਗਾ, ਪਰ ਉਹ ਫਿਰ ਵੀ।
ਹਾਂਜੀ ਹਾਂਜੀ, ਪਰ ਫਿਰ ਵੀ ਉਹ ਹਥਿਆਰ ਚੁੱਕੇ ਫਿਰਦੇ ਨੇ ਉਹਨਾਂ ਦੇ ਨਾਲ। ਗੁਰਜੀਤ ਜੀ, ਤੁਹਾਡਾ ਇਹੋ ਹੀ ਭਾਵ ਹੋਏਗਾ ਇਸ ਗੱਲ ਦਾ ਕਿ ਉਹ ਲੋਕਾਂ ਲਈ ਵੀ ਖਤਰਾ ਨੇ ਤੇ ਸਮਾਜ ਲਈ ਤਾਂ ਖਤਰਾ ਹੈ ਹੀ ਹੈ ਨੇ, ਬਹੁਤ ਸਾਰੇ ਉਹ ਜਿਹੜਾ ਹੈ ਉਹਦੇ ਨਾਲ ਤਣਾਅ ਪੈਦਾ ਹੁੰਦਾ ਸਮਾਜ ਦੇ ਵਿੱਚ। ਗੁਰਜੀਤ ਕੌਰ ਨੇ ਸਵਾਲ ਠੀਕ ਉਠਾਇਆ। ਉਸ ਤੋਂ ਪਹਿਲਾਂ ਜਿਹੜੇ ਗੱਲ ਕਰ ਰਹੇ ਸਨ ਸੱਜਣ ਪੁਰਸ਼ ਆਪਣੇ, ਉਹਨਾਂ ਨੇ ਡੇਰਾਵਾਦ ਦੀ ਗੱਲ ਕੀਤੀ
ਜੀ। ਡੇਰਾਵਾਦ ਬੜਾ ਵੱਧ ਗਿਆ ਹੈ। ਗੁਰੂ ਗ੍ਰੰਥ ਸਾਹਿਬ ਦੇ ਆਪਾਂ ਲੜ ਨਹੀਂ ਲੱਗਦੇ, ਉਹੀ ਚੀਜ਼ਾਂ ਗੁਰੂ ਗ੍ਰੰਥ ਸਾਹਿਬ ਅਗਰ ਆਪਾਂ ਸਟੱਡੀ ਕਰੀਏ ਉਹੀ ਦੱਸਦੇ ਨੇ ਡੇਰਾਵਾਦ ਕੋਈ।
ਹੈ। ਤੁਸੀਂ ਹੋਰ ਜਿਹੜੇ ਗੱਲ ਕੀਤੀ ਹੈ ਰਣਜੀਤ ਸਿੰਘ ਢੱਡਰੀਆਂ ਵਾਲਾ ਦੀ, ਮਾਨ ਸਿੰਘ ਭੇਵਾ ਵਾਲਿਆਂ ਦੀ, ਦਲਜੀਤ ਸਿੰਘ ਸ਼ਿਕਾਗੋ ਦੀ ਤੁਸੀਂ ਜ਼ਿਕਰ ਕੀਤਾ।
ਐਂਡ ਹਾਂ, ਇਹ ਮੈਂ ਸਾਰੇ ਕੇਸ ਅਕਾਲ ਤਖਤ ਦੇ ਜਥੇਦਾਰ ਸਾਹਿਬ ਜੋਗਿੰਦਰ ਸਿੰਘ ਵਿਦਿਆਂਤੀ ਸੀਗੇ, ਉਦੋਂ ਲੈ ਕੇ ਗਿਆ।
ਹੂੰ
ਸਾਡੇ ਕੋਲ ਐਫੀਡੇਵਿਟ ਸੀ, ਮੀਟਿੰਗ ਹੋਈ, ਉਹਦੇ 'ਚ ਡਿਸੈਂਟਿੰਗ ਵੋਟ ਮੇਰਾ ਖਿਆਲ ਆਨੰਦਗੜ੍ਹ ਸਾਹਿਬ ਨੇ ਪਾਈ। ਹਾਂਜੀ, ਪਰ ਮੈਨੂੰ ਕਿਹਾ ਕਿ ਅਸੀਂ ਜੀ ਅੱਗੇ ਧਨਵੰਤ ਸਿੰਘ ਦੇ ਮਾਮਲੇ 'ਚ ਗਲਤ ਦੇ ਚੁੱਕੇ, ਤੁਸੀਂ ਇਹ ਕਾਨੂੰਨ ਦੇ ਕੋਲ ਜਾਓ। ਉਹ ਧਨਵੰਤ ਸਿੰਘ ਨੂੰ ਵੀ 10 ਸਾਲ ਜੇਲ੍ਹ ਹੋਈ, ਨਵਕਿਰਨ ਸਿੰਘ ਹੀ ਸਾਡੇ ਵਕੀਲ ਸੀਗੇ, ਠੀਕ ਹੈ।
ਹੂੰ ਹੂੰ
ਪਰ ਗੱਲ ਇਹ ਹੈ ਵੀ ਬੀਬੀ ਜਗੀਰ ਕੌਰ ਵੀ ਉਦੋਂ SGPC ਦੇ ਪ੍ਰਧਾਨ ਸੀ, ਪੂਹਲਾ ਵੀ ਇੱਕ ਉਹਨਾਂ ਦੇ ਵਿੱਚ ਬਾਬਾ ਸੀਗਾ। ਮੈਂ ਕਿਹਾ ਜੀ ਇਹਨਾਂ ਤੋਂ ਗੁਰਦੁਆਰੇ ਤਾਂ ਛਡਾਓ ਜਿਹੜੇ SGPC ਦੇ ਅਧੀਨ ਨੇ, 1925 ਗੁਰਦੁਆਰਾ ਐਕਟ ਤੇ 6 ਗੁਰਦੁਆਰੇ ਜਿਨ੍ਹਾਂ ਦੇ ਨਾਲ ਚੋਖੀ ਜਾਇਦਾਦ ਸੀਗੀ ਪੂਹਲੇ ਦੇ ਕਬਜ਼ੇ ਹੇਠਾਂ ਸੀ, ਜਿਨ੍ਹਾਂ ਚੋਂ ਸ਼ਹੀਦ ਭਾਈ ਤਾਰੂ ਸਿੰਘ ਪਿੰਡ ਪਹੂਵਿੰਡ ਦਾ ਪੂਹਲੇ ਦਾ ਗੁਰਦੁਆਰਾ, ਇੱਕ ਸ੍ਰੀ ਹਰਗੋਬਿੰਦਪੁਰ ਸਾਹਿਬ ਦਾ SGPC ਦੇ ਅਧੀਨ ਹੋਣੇ ਚਾਹੀਦੇ ਸੀ।
ਤਹਿਤ ਹਾਂਜੀ।
ਐਂਡ ਅਜੀਤ ਸਿੰਘ ਸੰਧੂ ਨੇ ਬੰਦੇ ਭੇਜ ਕੇ ਉਹ ਬੰਦੇ ਚੁੱਕੇ ਗਏ ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ, ਇਹਨੂੰ ਸਥਾਪਿਤ ਕੀਤਾ ਗਿਆ। ਉਹਨਾਂ ਦੀਆਂ ਡੈੱਡ ਬੋਡੀਜ਼ ਮੇਰੇ ਖਿਆਲ ਨਹੀਂ ਲੱਭੀਆਂ। ਤੇ ਮਤਲਬ ਬੀਬੀ ਜਗੀਰ ਕੌਰ ਨੂੰ ਕੋਈ ਸਵਾਲ ਨਹੀਂ ਆਇਆ। ਮਨਜੀਤ ਸਿੰਘ ਕਲਕੱਤਾ ਉਦੋਂ SGPC ਦੇ ਸੀਗੇ, ਕਹਿੰਦੇ ਜੀ ਇਹ ਤਾਂ ਕਾਂਗਰਸ ਸਰਕਾਰ ਨੇ ਪਾਲੇ ਸੀ। ਮੈਂ ਕਿਹਾ ਇਹ 2004 ਦੀ ਗੱਲ ਆ। ਮੈਂ ਕਿਹਾ ਕਾਂਗਰਸ ਸਰਕਾਰ ਇਹ ਤੋਂ ਪਹਿਲਾਂ ਅਕਾਲੀ ਸਰਕਾਰ ਰਹੀ ਹੈ 5 ਸਾਲ, ਤੁਸੀਂ ਕੀ ਕੀਤਾ? ਕੋਈ ਜਵਾਬ ਨਹੀਂ ਆਇਆ। ਸੋ ਅਸੀਂ ਗੁਰੂ ਘਰਾਂ ਦੀ ਸੇਵਾ ਸੰਭਾਲ ਮੰਗਦੇ ਹਾਂ ਜਿਹੜੇ ਪਾਕਿਸਤਾਨ 'ਚ ਨੇ, ਤੇ ਆਪਣੇ ਗੁਰੂ ਘਰਾਂ ਦੀ ਆਪਾਂ ਸੰਭਾਲ ਕਰਦੇ ਨਹੀਂ ਗੇ।
ਹੂੰ ਉਹਨੇ ਦੇਖਿਆ। ਹਾਂ। ਹੂੰ
ਸੋ ਇਹ ਬੜੇ ਅਫਸੋਸ ਦੀ ਗੱਲ ਹੈ। ਤੇ ਜੋਗਿੰਦਰ ਸਿੰਘ ਵਦੰਤੀ ਕਹਿਣ ਲੱਗੇ, ਕਰਨਲ ਸਾਹਿਬ, ਮੈਂ ਜਦੋਂ ਦੱਸੇ ਇੱਕ ਦਲਜੀਤ ਸਿੰਘ ਸ਼ਿਕਾਗੋ, ਜਿਹਦੇ ਕੋਲੋਂ ਜਾ ਕੇ ਰਹਿੰਦੇ ਵੀ ਸੀ, ਮੈਨੂੰ ਪਤਾ ਸੀ, ਹਾਂਜੀ ਸ਼ਿਕਾਗੋ।
ਹੂੰ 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 ਹੂੰ
ਮੈਂ ਕਿਹਾ ਜੀ ਉਹ 12 ਵਜੇ ਮੋਟਲ ਦੇ ਵਿੱਚ ਫੜਿਆ ਗਿਆ ਇੱਕ ਬੀਬੀ ਨਾਲ, ਤੇ ਉਹਨੂੰ ਤਨਖਾਹੀਆ ਕਰਾਰ ਕਰੋ, ਇਹਨੂੰ ਤਲਬ ਕਰੋ, ਔਰ ਸਾਡੇ ਕੋਲ ਐਫੀਡੇਵਿਟ ਹੈਗੇ ਨੇ ਹੋਰ ਬੀਬੀਆਂ ਦੇ ਵੀ ਮਾਨਸ।
ਹੂੰ ਹੂੰ।
ਕਹਿੰਦੇ ਜੀ ਉਹ ਬੀਬੀ ਨੇ ਵੀ ਲਿਖ ਕੇ ਦੇ ਦਿੱਤਾ ਸਾਨੂੰ ਕਿ ਮੈਂ ਉੱਥੇ ਸ਼ਾਇਦ ਸਾਖੀਆਂ ਸੁਣਨ ਗਈ ਸੀ। ਸੋ 12 ਵਜੇ
ਆਪਾਂ ਗੱਲਬਾਤ ਇਸੇ ਤਰ੍ਹਾਂ ਜਾਰੀ ਰੱਖਾਂਗੇ। ਫਿਲਹਾਲ ਸਮਾਂ ਹੋ ਰਿਹਾ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਜਲਦੀ ਹਾਜ਼ਰ ਹੁੰਦੇ ਹਾਂ ਤੇ ਕਰਨਲ GS ਸੰਧੂ ਨਾਲ ਸਾਡੀ ਗੱਲਬਾਤ ਇਸੇ ਤਰ੍ਹਾਂ ਜਾਰੀ ਰਹੇਗੀ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ ਬ੍ਰੇਕਫਾਸਟ ਨਿਊਜ਼ ਦੇ ਵਿੱਚ। ਅਸੀਂ ਗੱਲ ਕਰ ਰਹੇ ਹਾਂ ਕਰਨਲ ਸੇਵਾ ਮੁਕਤ GS ਸੰਧੂ ਦੇ ਨਾਲ ਪੰਜਾਬ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਹਾਲਤ ਬਾਰੇ। ਸੰਧੂ ਸਾਹਿਬ, ਤੁਸੀਂ ਬਹੁਤ ਸਮੇਂ ਤੋਂ ਲੜਦੇ ਆ ਰਹੇ ਹੋ। ਇਹ ਦੱਸੋ ਕਿ ਤੁਸੀਂ ਝੂਠੇ ਪੁਲਿਸ ਮੁਕਾਬਲਿਆਂ ਬਾਰੇ ਵੀ ਜਿਹੜੇ ਪੰਜਾਬ ਦੇ ਵਿੱਚ ਖਾੜਕੂਵਾਦ ਦੇ ਦੌਰਾਨ ਹੋਏ, ਉਹਨਾਂ ਦੇ ਖਿਲਾਫ ਵੀ ਆਵਾਜ਼ ਬੁਲੰਦ ਕੀਤੀ, ਤੇ ਕਿਹੜੇ-ਕਿਹੜੇ ਕੇਸ ਸਨ ਜਿਹੜੇ ਤੁਸੀਂ ਪ੍ਰਮੁੱਖ ਤੌਰ ਤੇ ਉਭਾਰੇ ਉਸ ਵੇਲੇ ਦੇ?
ਉਸ ਵੇਲੇ ਤੇ ਦੇਖੋ ਜੀ ਜਿਹੜੇ ਸਾਹਮਣੇ ਜਿਹੜੇ ਕਿ ਕਿਹਾ ਕਿ ਮਾਰੇ ਗਏ ਨੇ, ਜਿਹੜੇ ਖਾੜਕੂ ਕਹਿ ਲਓ, ਜਿਵੇਂ ਗੁਰਨਾਮ ਸਿੰਘ ਬੰਡਾਲਾ, ਨੀਲਾ ਤਾਰਾ ਕਹਿੰਦੇ ਸੀ, ਉਦੋਂ ਬਲੂ ਸਟਾਰ ਵੇਲੇ ਰਾਜਸਥਾਨ ਚਲੇ ਗਏ।
ਹੂੰ
94 ਦੇ ਵਿੱਚ 25 ਲੱਖ ਉਹਨਾਂ ਦੇ ਸਿਰ 'ਤੇ ਇਨਾਮ ਸੀ। ਉਹਨਾਂ ਨੂੰ ਰੋਪੜ ਦੇ ਏਰੀਏ 'ਚ ਕਿਹਾ ਕਿ ਅਸੀਂ ਮਾਰ ਗਿਰਾਇਆ, ਇਨਾਮ ਲੈ ਲਏ। ਪਰਮਜੀਤ ਸਿੰਘ ਉਮਰਾ ਨੰਗਲ as DSP ਉਹ ਹੈੱਡ ਕਰ ਰਹੇ ਸੀ, ਅਜੀਤ ਸਿੰਘ ਸੰਧੂ SSP ਸੀ, ਉਹ ਜਿਉਂਦਾ।
ਹੂੰ
98 'ਚ ਉਹਨਾਂ 'ਤੇ ਫਿਰ ਉਹ ਜਦੋਂ ਫੜੇ ਗਏ, ਆਂਗਰੇ ਉਦੋਂ SSP ਸੀ ਸ਼ਾਇਦ ਗੁਰਦਾਸਪੁਰ ਜਾਂ ਬਟਾਲਾ ਦੇ, ਕੇਸ ਚੱਲੇ, ਬਰੀ ਹੋ ਗਏ।
ਹੂੰ ਹੂੰ ਹੂੰ
ਇਸੇ ਤਰ੍ਹਾਂ ਗਿਆਨੀ ਹਰਚਰਨ ਸਿੰਘ ਛੱਜਲਵੱਡੀ, ਇੱਕ ਸੁਖਪਾਲ ਸਿੰਘ ਭੱਟੀ, ਇਹਨਾਂ 5-5 ਲੱਖ ਦਾ ਇਨਾਮ ਸੀ। ਇਹਨਾਂ ਨੂੰ ਸ਼ਿਵਪੁਰੀ 'ਚ ਇੱਕ ਕੇਂਦਰ ਨਾਗੋਕਿਆਂ ਦਾ ਫੜ ਕੇ ਸ਼ਹੀਦ ਕੀਤਾ, ਇੱਕ ਹੋਰ ਸਿੰਘ ਨੂੰ ਸ਼ਹੀਦ ਕੀਤਾ, ਟਰੱਕ ਡਰਾਈਵਰ ਲਾਹ ਕੇ, ਔਰ 5-5 ਲੱਖ ਇਨਾਮ ਪਾ ਲਿਆ। ਸੋ ਜਿਹੜੇ ਸਬੂਤ ਸਾਹਮਣੇ ਆ ਰਹੇ, ਇਹ ਪਰਿਵਾਰ ਕਾਲੇ ਖਜ਼ਾਨੇ ਦਾ, ਸੁਖਪਾਲ ਸਿੰਘ ਜਿਹਨੂੰ ਸ਼ਹੀਦ ਕੀਤਾ ਗਿਆ, ਇੰਨੇ ਸਾਲ ਤੋਂ ਕੁਰਲਾ ਰਿਹਾ, ਇਹਦੀ ਕਿਸੇ ਬਾਂਹ ਨਹੀਂ ਫੜੀ।
ਹੂੰ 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 ਫੜੀ ਨੇ
ਹੁਣ ਅਸੀਂ ਅੰਡਰ RTI information ਮੰਗੀ ਹੈ, ਸਰਕਾਰ ਇਹੋ ਹੀ ਕਹਿੰਦੀ ਜੀ ਇਨਕੁਆਇਰੀ ਚੱਲ ਰਹੀ ਹੈ।
ਚੱਲ ਰਹੀ
6 ਸਾਲ ਇਨਕੁਆਇਰੀ ਚੱਲ ਰਹੀ ਹੈ। ਪਹਿਲਾਂ JB Virdi ਸਾਹਿਬ, ਹੁਣ ਕਹਿੰਦੇ ਜੀ DIG inquiry ਕਰ ਰਿਹਾ। ਅਗਰ DIG inquiry ਕਰ ਰਿਹਾ, DIG ਦੇ ਖਿਲਾਫ ਕਿਵੇਂ DIG ਕਰ ਸਕਦਾ? ਪਰਮਰਾਜ ਨੂੰ ਪ੍ਰਮੋਸ਼ਨ ਵੀ ਦਿੱਤੀ ਗਈ, ਇਹਨਾਂ ਨੂੰ ਮੈਰੀਟੋਰੀਅਸ ਸਰਵਿਸ ਮੈਡਲ ਵੀ ਦਿੱਤੇ ਗਏ, ਜਿਹੜੇ ਕਿ ਤੁਸੀਂ ਇੱਕ ਟੇਂਟਡ ਅਫਸਰ ਨੂੰ ਨਹੀਂ ਦੇ ਸਕਦੇ।
ਦਿੱਤਾ ਗਿਆ। ਹਾਂ, ਨਹੀਂ ਦੇ ਸਕਦੇ।
ਇਹੋ ਹੀ ਆਵਾਜ਼ ਅਸੀਂ ਸੁਮੇਧ ਸਿੰਘ ਸੈਣੀ ਦੇ ਖਿਲਾਫ ਉਠਾਈ ਹੈ।
2 ਮਿੰਟ ਆਪਾਂ ਗੱਲ ਜਾਰੀ ਰੱਖਾਂਗੇ। ਆਪਣੇ ਨਾਲ ਕਾਲਰ ਜੁੜੇ ਹੋਏ ਨੇ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਬੋਲਦੇ ਹੋ, ਕੀ ਨਾਮ ਹੈ ਤੁਹਾਡਾ?
ਹੈਲੋ, ਅਵਤਾਰ ਸਿੰਘ ਜੀ ਬੱਸੀਆਂ।
ਹਾਂਜੀ ਅਵਤਾਰ ਸਿੰਘ ਜੀ, ਕੀ ਸਵਾਲ ਤੁਹਾਡਾ, ਕੀ ਗੱਲ ਕਰਨੀ ਚਾਹੁੰਦੇ ਹੋ?
ਮੇਰਾ ਸੰਧੂ ਸਾਹਿਬ ਤੇ ਇਹੀ ਸਵਾਲ ਆ ਜੀ ਵੀ ਪੰਜਾਬ ਦੇ ਵਿੱਚ ਸਰਕਾਰੀ ਤੌਰ ਤੇ ਵੀ
ਹਾਂਜੀ ਹਾਂ, ਗੱਲ ਜਾਰੀ ਰੱਖੋ ਆਪਣੀ।
ਸੰਧੂ ਸਾਹਿਬ ਨੂੰ ਮੇਰਾ ਇਹੀ ਸਵਾਲ ਆ ਜੀ ਵੀ ਪੰਜਾਬ ਦੇ ਵਿੱਚ ਸਰਕਾਰੀ ਤੌਰ ਤੇ ਵੀ, ਗੈਰ ਸਰਕਾਰੀ ਤੌਰ ਤੇ ਵੀ, ਤੇ ਇਹ ਜਿਹੜੇ ਨਜਾਇਜ਼ ਕਬਜ਼ੇ ਹੋ ਰਹੇ ਨੇ, ਨਜਾਇਜ਼ ਗੁੰਡਾਗਰਦੀ ਹੋ ਰਹੀ ਹੈ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ। ਪੰਜਾਬ ਦੇ ਵਿੱਚ ਅੱਗੇ ਐਂ ਹੁੰਦਾ ਸੀ ਵੀ ਜੇ ਕੋਈ ਲੜਾਈ ਹੋ ਜਾਂਦੀ ਸੀ ਉਹਨੂੰ ਲੋਕ ਛਡਾਉਂਦੇ ਸੀਗੇ ਜੀ, ਪਰ ਉੱਥੇ ਹੁਣ ਅੱਜ ਕੱਲ੍ਹ ਇਹ ਹੋ ਰਿਹਾ ਵੀ 10-10 15-15 ਬੰਦੇ ਇੱਕ ਬੰਦੇ ਨੂੰ ਕੁੱਟਣ ਆ ਜਾਂਦੇ, ਲੱਤਾਂ ਭੰਨਣ ਆ ਜਾਂਦੇ ਆ, ਕੋਈ ਕਿਸੇ ਨੂੰ ਛਡਾਉਂਦਾ ਨਹੀਂ। ਸੰਧੂ ਸਾਹਿਬ ਨੂੰ ਇਹੀ ਮੈਂ ਤਾਂ ਬੇਨਤੀ ਕਰੂੰਗਾ ਵੀ ਕੋਈ ਇਹੋ ਜਿਹੀਆਂ ਕਮੇਟੀਆਂ ਗਠਨ ਕਰੋ ਜ਼ਿਲ੍ਹੇ ਲੈਵਲ ਤੇ, ਪਿੰਡ ਲੈਵਲ ਤੇ ਵੀ, ਜਿਹੜੀਆਂ ਇਹੋ ਜਿਹੀ ਗੁੰਡਾਗਰਦੀ ਨੂੰ ਨੱਥ ਪਾਉਣ, ਚਾਹੇ ਉਹ ਗੈਰ ਸਰਕਾਰੀ ਹੋਵੇ ਚਾਹੇ ਸਰਕਾਰੀ ਹੋਵੇ। ਸਤਿ ਸ੍ਰੀ ਅਕਾਲ ਜੀ।
ਅਵਤਾਰ ਜੀ, ਤੁਹਾਡਾ ਜਵਾਬ ਦੇਣਗੇ ਸੰਧੂ ਸਾਹਿਬ। ਇਸ ਦੇ ਨਾਲ ਹੀ ਅਸੀਂ ਇੱਕ ਹੋਰ ਕਾਲਰ ਜੁੜੇ ਹੋਏ ਨੇ ਸਾਡੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ, ਫਿਰ ਇਕੱਠੇ ਜਵਾਬ ਦੇਣਗੇ ਉਹ। ਹੈਲੋ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਬੋਲਦੇ ਹੋ?
ਸਤਿ ਸ਼੍ਰੀ ਅਕਾਲ ਜੀ, ਸਤਨਾਮ ਸਿੰਘ ਜੀ ਅੰਮ੍ਰਿਤਸਰ ਤੋਂ ਬੋਲ ਰਹੇ ਜੀ।
ਹਾਂਜੀ ਸਤਨਾਮ ਸਿੰਘ ਜੀ, ਕੀ ਸਵਾਲ ਹੈ ਤੁਹਾਡਾ, ਕੀ ਗੱਲ ਕਰਨੀ ਚਾਹੁੰਦੇ ਹੋ?
ਸੰਧੂ ਸਾਹਿਬ ਨੂੰ ਬੇਨਤੀ ਹੈ ਜੀ, ਬਹੁਤ ਵਧੀਆ ਕਰ ਰਹੇ ਨੇ ਸਾਡੀ ਕੌਮ ਵਾਸਤੇ, ਸਿੱਖ ਕੌਮ ਵਾਸਤੇ।
ਹਾਂਜੀ,
ਲੇਕਿਨ ਇੱਕ ਬੜਾ ਲੁਕਿਆ ਹੋਇਆ ਏਜੰਡਾ ਹੈ ਕਿ ਜਿਹੜੀ ਕੇਂਦਰ ਦੀ ਕਾਂਗਰਸ ਸਰਕਾਰ ਹੈ, ਉਹਨੂੰ ਬਾਦਲ ਸਾਹਿਬ ਤੋਂ ਵਧੀਆ ਕੋਈ ਬੰਦਾ ਸੂਟ ਨਹੀਂ ਕਰਦਾ। ਇਹ ਲੁਕਿਆ ਹੋਇਆ ਏਜੰਡਾ ਹੈ ਕਿ ਬੇਸ਼ੱਕ ਭਾਜਪਾ ਹੋਵੇ, ਬੇਸ਼ੱਕ ਕਾਂਗਰਸ ਹੋਵੇ, ਉਹਨਾਂ ਨੂੰ ਸਭ ਤੋਂ ਵਧੀਆ ਜਿਹੜਾ ਮੁੱਖ ਮੰਤਰੀ ਸੂਟ ਕਰਦਾ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੀ ਕਰਦਾ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਗੱਲ ਪਤੇ ਦੀ ਗੱਲ ਕੀਤੀ ਹੈ ਇਹਨਾਂ ਨੇ ਕੀ ਕੇਂਦਰ ਨੂੰ, ਕੇਂਦਰ ਸਰਕਾਰ ਜਿਹੜੀ ਹੈ, ਬਾਦਲ ਸਰਕਾਰ ਤਾਂ ਦੋਸ਼ ਲਾਉਂਦੀ ਰਹਿੰਦੀ ਹੈ ਕਾਂਗਰਸ ਕਾਂਗਰਸ ਕਾਂਗਰਸ, ਕੋਈ ਉਹਨਾਂ ਦੇ ਖਿਲਾਫ ਗੱਲ ਕਰਦੇ ਤਾਂ ਉਹ ਕਹਿਣਗੇ ਕਾਂਗਰਸੀ ਹੈ। ਤੇ ਕੇਂਦਰ ਸਰਕਾਰ ਨੂੰ ਇਹਨਾਂ ਦਾ ਕਹਿੰਦਾ ਵੀ ਲੁਕਿਆ ਹੋਇਆ ਏਜੰਡਾ ਕਿ ਬਾਦਲ ਤੋਂ ਵੱਧ ਉਹਨਾਂ ਨੂੰ ਕੋਈ ਸੂਟ ਨਹੀਂ ਕਰਦਾ ਹੈਗਾ, ਐਸੇ ਕਰਕੇ ਬਾਕੀ ਪਾਰਟੀਆਂ ਹਾਰ ਜਾਂਦੀਆਂ ਨੇ ਪੰਜਾਬ ਦੇ ਵਿੱਚ। ਬਾਦਲ ਵਿਰੋਧੀ ਚਾਹੇ ਪਾਰਟੀਆਂ ਨੇ, ਸਿਮਰਨਜੀਤ ਸਿੰਘ ਮਾਨ ਨੂੰ ਤੇ ਉਸ ਦੌਰ ਦੇ ਵਿੱਚ 5.25 ਲੱਖ ਤੋਂ ਵੱਧ ਵੋਟਾਂ ਲੈ ਕੇ ਜਿੱਤੇ ਸਨ, ਪਰ ਉਹ ਉਹਨਾਂ ਦੀ ਹੁਣ ਕਿਤੇ ਦਾਲ ਨਹੀਂ ਗਲ ਰਹੀ। ਉਹ ਸੂਟ ਨਹੀਂ ਕਰਦਾ, ਕੋਈ ਵੀ ਧਿਰ ਸੂਟ ਨਹੀਂ ਕਰਦੀ ਕੇਂਦਰ ਨੂੰ, ਇਹ ਕਹਿੰਦੇ ਬਾਦਲ ਸੂਟ ਕਰਦਾ।
ਨਹੀਂ, ਮੈਂ ਬਾਦਲ ਆਪਣੇ ਬਲ ਤੇ ਜਿੱਤਦੇ ਨੇ। ਦੇਖੋ, ਪੁਰਾਣੇ ਪੋਲੀਟੀਸ਼ੀਅਨ ਨੇ, ਵਿਲੇਜ ਲੈਵਲ ਤੋਂ ਆਏ ਨੇ। ਹੁਣ ਵੀ ਤੁਸੀਂ ਆਹ ਦੋ ਨਤੀਜੇ ਵੇਖੇ ਨੇ। ਔਰ ਸਿਮਰਨਜੀਤ ਸਿੰਘ ਮਾਨ ਮੇਰੇ ਉਹ ਵੀ ਰਿਸ਼ਤੇਦਾਰ ਨੇ, ਬਾਦਲ ਸਾਹਿਬ ਨਾਲ ਵੀ ਮੇਰੇ ਨਜ਼ਦੀਕੀ ਬਹੁਤ ਸੰਬੰਧ ਨੇ, ਅਮਰਿੰਦਰ ਸਿੰਘ ਨਾਲ ਵੀ ਹੈਗੇ ਨੇ, ਪਰ ਬਾਦਲ ਸਾਹਿਬ ਆਪਣੇ ਬਲ ਬੂਤੇ ਤੇ ਜਿੱਤਦੇ ਨੇ, ਸਮਝਦੇ ਹੋ? ਤੇ ਸੂਟ ਦਾ ਹੈ ਕਿ he is a politician through and through. ਹੁਣ
ਨਹੀਂ, ਉਹਨਾਂ ਨੇ ਪੂਰੀ ਗੱਲ ਨਹੀਂ ਕੀਤੀ ਸ਼ਾਇਦ, ਕਿਉਂਕਿ ਉਹ ਕਹਿੰਦੇ ਨੇ ਡੀਜੀਪੀ ਸੁਮੇਧ ਸੈਣੀ ਨੂੰ ਲਾਇਆ ਗਿਆ ਪੰਜਾਬ ਦੇ ਵਿੱਚ, ਹੋਰ ਕਾਫੀ ਅਫਸਰ ਨੇ ਜਿਹੜੇ, ਤੁਸੀਂ ਆਪ ਹੀ ਗੱਲ ਕਰਕੇ ਹਟੇ ਹੋ ਕਿ
ਦੇਖੋ, ਅਸੀਂ ਤਾਂ ਡੀਜੀਪੀ ਸਮੇਤ, ਇਹ ਦੇਖੋ, ਮੇਰਾ ਪੰਜਾਬ ਸਰਕਾਰ ਨੇ ਨਹੀਂ ਲਾਇਆ, ਵਰਮਾ ਕਮਿਸ਼ਨ ਨੇ ਕਿਹਾ ਹੈ ਕਿ ਡੀਜੀਪੀਜ਼ ਨੇ ਸਾਨੂੰ ਕੋਈ ਸੁਝਾਅ ਪਾਇਦਾਰ ਨਹੀਂ ਦਿੱਤੇ, ਠੀਕ ਹੈ, ਆ ਜਿਹੜਾ ਬਲਾਤਕਾਰ ਦੇ ਮਾਮਲੇ, ਔਰ ਉਹਨਾਂ ਕਿਹਾ ਡੀਜੀਪੀਜ਼ ਦੀ ਅਪਾਇੰਟਮੈਂਟਸ ਰਿਵਿਊ ਕੀਤੀ ਜਾਏ, ਰਿਕਮੈਂਡੇਸ਼ਨ ਆ।
ਹੂੰ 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 ਹੂੰ
ਹੁਣ ਸਰਕਾਰਾਂ ਡੀਜੀਪੀ ਪਲਾਇਬਲ ਬੰਦਾ ਜਿਹਦੀ ਬਾਂਹ ਮਰੋੜ ਕੇ, ਹੁਣ ਸੁਮੇਧ ਸਿੰਘ ਸੈਣੀ ਤੇ ਤਿੰਨ ਜਿਹੜੇ ਤੰਦੂਰ ਤੇ ਸਾੜੇ ਗਏ ਆਪਣਾ ਗੋਬਿੰਦਗੜ੍ਹ, ਅਸ਼ੋਕ ਕੁਮਾਰ, ਵਿਨੋਦ ਕੁਮਾਰ ਤੇ ਮੁਖਤਿਆਰ ਸਿੰਘ, 94 ਚ ਫੜ ਕੇ ਕੇਸ ਚੱਲ ਰਿਹਾ, ਟੇਂਟਡ ਨੇ।
ਹੂੰ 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 ਹਾਂਜੀ ਹਾਂਜੀ ਹਾਂ, ਤੀਸ ਹਜ਼ਾਰੀ ਅਦਾਲਤ 'ਚ ਕੇਸ ਚੱਲ ਰਿਹਾ ਹੁਣ। ਹਾਂ। ਹੂੰ ਹੂੰ
ਇਹਨਾਂ ਨੂੰ ਤਾਂ ਮੈਂ ਇਹਨਾਂ ਦੀ ਮੁਖਾਲਫਤ ਕਰਦਾ ਰਿਹਾ ਜਦੋਂ ਇਹਨਾਂ ਨੂੰ ਆਈਜੀ ਹੈੱਡਕੁਆਟਰ ਬਣਾਉਣ ਲੱਗੇ, ਫਿਰ ਇਹਨਾਂ ਨੂੰ ਵਿਜੀਲੈਂਸ ਦਾ ਬਣਾਇਆ, ਹੁਣ ਡੀਜੀਪੀ ਬਣਾਇਆ ਕਿ ਟੇਂਟਡ ਬੰਦੇ ਨੂੰ ਕਿਉਂ?
ਹੂੰ ਹੂੰ
ਜੇ ਟਾਮਸ ਨੂੰ ਸੁਪਰੀਮ ਕੋਰਟ ਲਾਹ ਸਕਦਾ, ਹੁਣ ਸਾਡੀ ਰਿਟ ਚੱਲ ਰਹੀ ਹਾਈ ਕੋਰਟ 'ਚ, 4 ਤਰੀਕ ਹੈ, ਉਮੀਦ ਹੈ ਕਿ ਇਹਨਾਂ ਨੂੰ ਪੰਜਾਬ ਸਰਕਾਰ ਨੂੰ ਇੰਸਟਰਕਸ਼ਨਸ ਦਿੱਤੀਆਂ ਜਾਣਗੀਆਂ ਕਿ ਇਹਨਾਂ ਨੂੰ ਬਦਲੀ ਕਰੋ।
ਅੱਛਾ ਜੀ। ਹੂੰ ਬਦਲੀ ਕਰੋ।
ਵੀ ਨੀਡ ਜਿਹੜੇ ਟੌਪ ਦੇ ਜਿਹੜੇ ਮੁਖੀ ਨੇ ਉਹ ਬੇਦਾਗੀ ਹੋਣੇ ਚਾਹੀਦੇ ਨੇ। ਔਰ ਮੈਂ ਕਦੀ ਹਾਲੀ ਤਾਈਂ ਸੁਮੇਧ ਸੈਣੀ ਉਹਨਾਂ ਨੂੰ ਮਿਲਿਆ ਨਹੀਂਗਾ।
ਹੂੰ ਹੂੰ
He may have been a very good officer.
ਹੂੰ
ਨਾ ਮੈਂ ਪਰਮਰਾਜ ਉਮਰਾ ਨੰਗਲ ਨੂੰ ਮਿਲਿਆ, ਨਾ ਮੈਂ ਨਿਹੰਗ ਅਜੀਤ ਸਿੰਘ ਪੂਲੇ ਦੀ ਸ਼ਕਲ ਦੇਖੀ ਸੀ, ਨਾ ਮੈਂ ਮਾਨ ਸਿੰਘ ਪੇਵੇ ਦੀ ਦੇਖੀ ਹੈ, ਨਾ ਰਾਮ ਰਹੀਮ ਦੀ। ਬਟ ਸਿੱਖ ਕੌਮ ਨੂੰ ਇਹ ਆਪਣੀ ਜਿਹੜੀ ਗੈਰਤ ਸੀਗੀ ਅਸੀਂ ਗਵਾ ਚੁੱਕੇ ਹਾਂ, ਅਸੀਂ ਪੈਸਿਆਂ ਦੇ ਚੱਕਰ 'ਚ ਪੈ ਚੁੱਕੇ ਹਾਂ। ਔਰ ਜਿਹੜੀ ਆ ਪਿੰਡਾਂ ਦੇ ਵਿੱਚ ਹੋ ਰਿਹਾ ਧੜੇਬੰਦੀਆਂ, ਆਪਾਂ ਇਹਨਾਂ ਤੋਂ ਉੱਠ ਕੇ ਬਾਹਰ ਕਿਉਂ ਨਹੀਂ ਆਉਂਦੇ? ਪਿੰਡ ਦੇ ਪਿੰਡ ਅੱਗੇ ਲੱਗੇ, ਮੈਂ ਕਿਹੜੀ ਕਮੇਟੀ ਬਣਾ ਸਕਦਾ? ਅੱਗੇ ਪਰੇ ਪੰਚਾਇਤਾਂ ਫੈਸਲਾ ਕਰਾ ਦਿੰਦੀਆਂ ਸੀ। ਹੁਣ ਸਰਕਾਰਾਂ ਨੂੰ, ਮੌਕੇ ਦੀਆਂ ਸਰਕਾਰਾਂ ਨੂੰ ਸੂਟ ਕਰਦਾ ਡਿਵਾਈਡ ਐਂਡ ਰੂਲ, ਕਿ ਪਿੰਡ 'ਚ ਦੋ ਧੜੇ ਬਣਾ ਦਿਓ, ਠੀਕ ਹੈ।
ਹੂੰ ਹੂੰ
ਜਿਹੜੀ ਸਰਕਾਰ ਪਾਵਰ 'ਚ ਆਉਂਦੀ, ਕਾਂਗਰਸ ਜ਼ਿਆਦਤੀਆਂ ਕਰਦੀ ਰਹੀ, ਹੁਣ ਇਹ ਸਰਕਾਰ ਵੀ ਕਰਦੀ ਹੈ। ਪਰ ਸੁਖਬੀਰ ਸਿੰਘ ਬਾਦਲ ਹੁਣ ਸਮਝ ਗਏ ਨੇ, ਆਪਣੇ ਤੌਰ ਤੇ ਉੱਭਰ ਕੇ ਆ ਰਹੇ ਨੇ, ਸਿਆਣੇ ਹੋ ਗਏ ਨੇ ਅੱਗੇ ਨਾਲੋਂ, ਪੋਲੀਟੀਸ਼ੀਅਨ ਬਣ ਰਹੇ ਨੇ।
ਹੂੰ ਹੂੰ
ਹੁਣ ਇਹ ਕਹਿ ਰਹੇ ਨੇ ਕਿ ਅਸੀਂ ਆਹ ਕਰਾਂਗੇ, ਬਟ ਔਨ the ground ਜਿੰਨਾ ਚਿਰ ਨਹੀਂ ਹੁੰਦਾ ਨਸ਼ਿਆਂ ਦੇ ਖਿਲਾਫ।
ਉਦੋਂ ਤੱਕ ਹਾਂ ਕੋਈ ਫਾਇਦਾ ਨਹੀਂ।
ਹਾਂ, ਤੋ ਭੁੱਕੀ ਕਿਉਂ ਆ ਗਈ, ਸ਼ਰਾਬਾਂ ਕਿਉਂ ਆ ਗਈਆਂ, ਪੈਸਾ ਕਿਉਂ ਇਲੈਕਸ਼ਨ 'ਚ ਵੜ ਗਿਆ? ਕਿ ਇੱਕ ਨੇ ਐਤਕੀ ਜੇ 51% ਵੋਟ ਲੈ ਲਈ, ਦੂਜੇ ਨੂੰ 49 ਪਈਆਂ, ਤੇ ਉਹ ਆਂਹਦੇ ਕੋਈ ਗੱਲ ਨਹੀਂ, ਧੜਿਆਂ 'ਚ ਇਹਨਾਂ ਨੂੰ ਵੰਡੀ ਰੱਖੋ, ਇਹਨਾਂ ਨੂੰ 26 'ਚ ਪੈਣ ਦਿਓ, ਸਿਰ ਪਾੜਨ ਆਪਣੇ, ਅਗਲੀ ਵਾਰ ਆਪਾਂ ਸ਼ਰਾਬਾਂ ਦੇ ਕੇ, ਭੁੱਕੀਆਂ ਵੰਡ ਕੇ, ਪੈਸੇ ਵੰਡ ਕੇ ਉਹ 2% ਆਪਾਂ ਸਵਿੰਗ ਕਰ ਲਾਂਗੇ।
ਹੂੰ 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 ਹੂੰ
ਸੋ ਇਹ ਸਾਡੀ ਬਦਕਿਸਮਤੀ ਹੈ, ਅਸੀਂ ਨਹੀਂ ਸਮਝਦੇ। ਅਸੀਂ ਛਾਲਾਂ ਮਾਰ ਕੇ ਇਹਨਾਂ ਦੇ ਟਰੈਕਟਰਾਂ ਟਰੇਲਰਾਂ 'ਤੇ ਚੜ੍ਹ ਜਾਂਦੇ ਹਾਂ, ਕਿਉਂਕਿ ਨੱਥਾ ਸਿੰਘ ਦੇ ਖਿਲਾਫ ਮੈਂ ਪਿੰਡ 'ਚ ਹਾਂ, ਅਤੇ ਜੇ ਉਹ ਨੱਥਾ ਸਿੰਘ ਇਸ ਪਾਰਟੀ ਵੱਲ ਜਾਂਦਾ ਅਤੇ ਕੱਥਾ ਸਿੰਘ ਨੇ ਦੂਜੀ ਪਾਰਟੀ ਵੱਲ ਜਾਣਾ।
ਹੂੰ ਹੂੰ ਬਿਲਕੁਲ, ਡੈਫੀਨੇਟਲੀ।
ਸੋ ਇਹ ਸਾਨੂੰ, ਔਰ ਜਿੰਨਾ ਚਿਰ ਐਜੂਕੇਸ਼ਨ ਦੀ ਘਾਟ ਹੈ, ਇਹ ਸਾਨੂੰ ਸਮਝ ਨਹੀਂ ਆਉਣੀ।
ਹੂੰ ਹੂੰ
ਇਹ 20-25 ਸਾਲ ਹਾਲੀ ਹੋਰ ਲੱਗਣੇ ਆ।
ਇਹ ਤਾਂ ਆਪਾਂ ਗੱਲ ਕੀਤੀ ਹੈ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਇਸ ਵੇਲੇ ਪੰਜਾਬ 'ਚ ਹੈ। ਆਪਾਂ ਅਜੀਤ ਸਿੰਘ ਸੰਧੂ ਦੀ ਗੱਲ ਕਰ ਰਹੇ ਸੀ, ਜਿਹੜੇ ਜਿਨ੍ਹਾਂ ਦਾ ਐਸਐਸਪੀ, ਸਾਬਕਾ ਐਸਐਸਪੀ ਜਿਹੜੇ,
ਦੇਖੋ ਜੀ, ਬੜਾ ਨੋਟੋਰੀਅਸ ਐਸਐਸਪੀ ਸੀ, ਪਹਿਲਾਂ ਰੋਪੜ, ਫਿਰ ਕੰਵਰਪਾਲ ਗਿੱਲ ਨੇ ਤਰਨ ਤਾਰਨ ਲੈਣ ਦਾ ਪ੍ਰਮੋਸ਼ਨਾਂ ਦੇਤੀਆਂ। ਉਹ ਜਿਹੜਾ
ਉਹਦੇ ਬਾਰੇ ਸੁਣਿਆ ਸੀ ਕਿ ਉਹ ਸੁਸਾਈਡ ਕਰ ਗਏ ਨੇ, ਆਤਮ ਹੱਤਿਆ ਕਰ ਲਈ ਉਹਨਾਂ ਨੇ।
ਨਹੀਂ ਜੀ, ਟ੍ਰੇਨ ਦੇ ਅੱਗੇ suicide has no meaning. Recognition ਕਿਹਨੇ ਕੀਤੀ ਹੈ? ਸਾਡੀ ਇਨਫੋਰਮੇਸ਼ਨ ਹੈ, ਅਮਰੀਕਾ 'ਚ ਰਹਿ ਰਿਹਾ, ਉਹਦਾ ਪਰਿਵਾਰ ਉੱਥੇ ਹੈ, ਵਾਈਫ ਉੱਥੇ ਹੈ, ਪ੍ਰੋਪਰਟੀ ਉਸੇ ਤਰ੍ਹਾਂ ਕਾਇਮ ਹੈ। ਸਰਕਾਰਾਂ ਨੂੰ ਇੱਕ ਪਾਸਪੋਰਟ ਹੀ ਦੇਣਾ। ਐਂਡ ਬਾਡੀ ਕਿਹਨੇ ਰੈਕਗਨਾਈਜ਼ ਕੀਤੀ?
ਹੂੰ ਹੂੰ ਹਾਂ, ਸਾਡੇ ਨਾਲ ਇੱਕ ਕਾਲਰ ਜੁੜੇ ਹੋਏ ਨੇ, ਅਸੀਂ ਉਹਨਾਂ ਨਾਲ ਪਹਿਲਾਂ ਗੱਲ ਕਰ ਲਈਏ।
ਡੀਐਨਏ ਟੈਸਟ ਕੋਈ ਨਹੀਂ ਹੋਇਆ।
ਹਾਂਜੀ, ਹੈਲੋ।
ਹਾਂਜੀ ਸਰ,
ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਬੋਲਦੇ ਹੋ, ਕੀ ਨਾਮ ਹੈ ਤੁਹਾਡਾ?
ਮੈਂ ਤਰਨਤਾਰਨ ਪੱਟੀ ਤੋਂ ਬੋਲ ਰਿਹਾ, ਪਿੰਡ ਸਭਰਾ ਤੋਂ,
ਹਾਂਜੀ, ਕੀ ਨਾਮ ਕੀ ਹੈ ਤੁਹਾਡਾ?
ਹਰਿੰਦਰ ਸਿੰਘ ਗਿੱਲ।
ਹਰਿੰਦਰ ਸਿੰਘ ਗਿੱਲ ਸਾਹਿਬ, ਤੁਹਾਡਾ ਕੀ ਸਵਾਲ ਹੈ?
ਇੱਕ ਤਾਂ ਇਹਨਾਂ ਨੇ ਪਹਿਲਾਂ ਹੀ ਦੇ ਦਿੱਤਾ ਹੋਇਆ ਜੀ, ਜਿਹੜਾ ਅਜੀਤ ਸਿੰਘ ਸੰਧੂ ਦੇ ਬਾਰੇ ਚ ਪੁੱਛਣਾ ਸੀਗਾ, ਵਾਕਿਆ ਹੀ ਮਰ ਚੁੱਕੇ ਨੇ ਕਿ ਜੀਂਦੇ ਨੇ? ਕਿਉਂਕਿ ਸਾਡੇ ਤਰਨਤਾਰਨ ਦੇ ਵਿੱਚ ਉਹ SSP ਸੀਗੇ ਤੇ ਬਹੁਤ ਜ਼ਿਆਦਾ ਲੋਕਾਂ ਨੂੰ ਘਸੀੜ ਘਸੀੜ ਕੇ ਮਾਰਿਆ ਤੇ ਸੁੱਟਿਆ ਗਿਆ ਸੀਗਾ।
ਮੈਂ ਸਮਝਦਾ ਜਿਉਂਦਾ, ਅਮਰੀਕਾ 'ਚ ਰਹਿ ਰਿਹਾ, ਪਰ ਉੱਥੋਂ ਦੀ ਸੰਗਤ ਨੇ ਮੈਨੂੰ ਕਿਹਾ ਕਿ ਤੁਸੀਂ ਲੱਭੋ। ਮੈਂ ਕਿਹਾ ਵੀ ਮੈਂ ਇੱਥੋਂ ਕਿੱਥੇ ਲੱਭਾਂ, ਜੇ ਜੂਜ਼ ਇਜ਼ਰਾਈਲੀਜ਼ ਇਸ਼ਮੈਨ ਨੂੰ ਜਿਹੜੇ ਵਾਰ ਕ੍ਰਾਈਮ ਬ੍ਰਾਜ਼ੀਲ ਤੋਂ ਲਿਆ ਸਕਦੇ ਨੇ, ਤੇ ਆਪਾਂ ਸਿੱਖ ਕੌਮ ਨੇ ਚੂੜੀਆਂ ਪਾਈਆਂ ਕਿ ਅਜੀਤ ਸਿੰਘ ਸੰਧੂ ਨਹੀਂ ਲੱਭ ਸਕਦੇ। ਮੈਂ ਕਿਹਾ ਸੀ $5-5 ਸਾਰੇ ਦਿਓ, ਇੱਕ ਪ੍ਰਾਈਵੇਟ ਡਿਟੈਕਟਿਵ ਹਾਇਰ ਕਰ ਲਓ, 6 ਮਹੀਨਿਆਂ 'ਚ ਅਜੀਤ ਸਿੰਘ ਸੰਧੂ ਆਪਾਂ ਨੰਗਾ ਕਰ ਦਿਆਂਗੇ।
ਹੂੰ ਹੂੰ ਹੂੰ
ਬਟ ਆਪਾਂ ਗੱਲਾਂ ਜ਼ਿਆਦਾ ਕਰਦੇ ਹਾਂ, ਗੁਰੂ ਘਰਾਂ 'ਚ ਲੰਗਰ ਛਕ ਕੇ ਤੇ ਪਿਛਾਂਹ ਆ ਜਾਂਦੇ ਹਾਂ। ਜਿਹੜੇ ਸਿਧਾਂਤਾਂ 'ਤੇ ਸਾਨੂੰ ਗੁਰੂ ਸਾਹਿਬ ਨੇ ਕਿਹਾ ਕਿ ਚੱਲੋ, ਉਹਨਾਂ ਦੇ ਆਪਾਂ ਅਮਲ ਨਹੀਂ ਕਰਦੇ।
ਅੱਛਾ, ਜਿਹੜੇ ਤੁਸੀਂ ਮਸਲੇ ਉਠਾਏ ਆ ਸੰਧੂ ਸਾਹਿਬ, ਇਹ ਇੰਡੀਵਿਜੂਅਲ ਤੌਰ ਤੇ ਤੁਸੀਂ ਆਪਣੇ ਤੌਰ ਤੇ ਉਠਾਏ ਹੋ, 1.25 ਲੱਖ ਤੁਸੀਂ ਤੁਰੇ ਹੋਏ ਇੱਕ ਪਾਸੇ, ਹੈ ਨਾ?
ਨਹੀਂ, ਮੇਰੇ ਨਾਲ ਮਾਝਾ ਐਕਸ ਸਰਵਿਸਮੈਨ ਬਹੁਤ ਸਾਰੇ ਨੇ ਇਲਾਕੇ ਦੇ, ਜਿਹੜੇ ਅਮਨ ਪਸੰਦ ਲੋਕੀ ਨੇ ਸਾਡੀ ਮਾਝਾ।
ਹੂੰ ਹੂੰ ਮੇਰੇ ਕਹਿਣ ਦਾ ਭਾਵ ਹੈ ਕਿ ਇਹ ਸਿੱਖਾਂ ਦੀ ਜਿਹੜੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਹੀਂ ਕਰਨੇ ਬਣਦੇ ਇਹ ਕੰਮ।
ਇਹਨਾਂ ਨੂੰ ਹੋਰ ਕੰਮ ਬੜੇ ਨੇ ਆਪਣੇ। ਹੁਣ ਜਿਹੜੇ ਪ੍ਰਚਾਰਕ ਨੇ, ਪ੍ਰਚਾਰ ਕਿੱਥੇ ਹੋ ਰਿਹਾ? ਇਹ ਆਪਣੀਆਂ ਬਿਜ਼ਨਸਾਂ ਅੱਡ ਕਰ ਰਹੇ ਨੇ, ਠੀਕ ਹੈ। ਪੂਲੇ ਦੀ ਫਾਈਲ ਹੀ ਨਹੀਂ ਸੀ ਲੱਭਦੀ, ਮਨਜੀਤ ਸਿੰਘ ਕਲਕੱਤਾ ਕਹਿੰਦੇ ਕਾਂਗਰਸ ਨੇ ਕੀਤਾ। ਇਹ ਸਿੱਖ ਕੌਮ ਨੂੰ ਗੁੰਮਰਾਹ ਕਰ ਰਹੇ ਨੇ। ਐਂਡ ਸੁਖਬੀਰ ਸਿੰਘ ਬਾਦਲ ਦਾ ਖਿਆਲ ਹੈ ਕਿ ਇਹਨੂੰ ਐਜ਼ ਏ ਕੋਆਪਰੇਸ਼ਨ ਰਨ ਕੀਤਾ ਜਾਏ, ਚੰਗੇ ਬੰਦੇ ਅੰਦਰ ਲਿਆਏ ਜਾਣ। ਮੈਨੂੰ ਵੀ ਆਫਰ ਆਇਆ ਸੀ ਮੈਨੂੰ, ਪਰ ਮੇਰੀ ਹੁਣ ਉਮਰ ਹੈ ਨਹੀਂ ਕਿ ਮੈਂ ਇਹਨਾਂ ਦੇ ਸੁਧਾਰ ਕਰਾਂ। ਅਸੀਂ ਬੀਬੀ ਜਗੀਰ ਕੌਰ 'ਤੇ ਵੀ ਆਵਾਜ਼ ਉਠਾਈ ਜਦੋਂ ਇਹਨਾਂ ਨੇ ਰਹਿਤ ਮਰਿਆਦਾ ਦੇ ਉੱਤੇ ਬੋਲਣ ਲੱਗ ਗਏ ਕਿ ਬੀਬੀਆਂ ਕੀਰਤਨ ਕਰ ਸਕਦੀਆਂ, ਬੀਬੀਆਂ ਆਪਾਂ, ਤੇ ਮੈਂ ਕਿਹਾ ਵੀ ਉਹ ਵਿਵਾਦ ਪੈਦਾ ਹੋ ਗਿਆ, ਸਿੰਘ ਉੱਠ ਖੜੇ ਹੋਏ, ਦੂਜੇ ਟਕਸਾਲ ਉੱਠ ਖੜੀ ਹੋਈ, ਤੇ ਮੈਂ ਕਿਹਾ ਵਿਵਾਦ ਕਿਉਂ ਪੈਦਾ ਕਰਦੇ ਹੋ?
ਹੂੰ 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 ਹੂੰ
ਸਬਜੈਕਟ ਟੂ ਚੇਂਜ ਹੈ ਗੱਲਾਂ, ਗਿਆਨੀ ਧਿਆਨੀ ਬਿਠਾਓ, ਮਸਲੇ ਹੱਲ ਕਰੋ।
ਬੈਠ ਕੇ ਮਸਲਿਆਂ ਦੇ ਹੱਲ ਹੋ ਸਕਦੇ ਨੇ। ਸੰਧੂ ਸਾਹਿਬ, ਤੁਸੀਂ
ਬੀਬੀ ਜਗੀਰ ਕੌਰ ਕਿਹੜਾ ਕਿਤੇ ਮਰਿਆਦਾ 'ਚ ਕਾਇਮ ਹੈ? ਉਹ 5 ਸਾਲ ਜੇਲ੍ਹ ਹੋ ਗਈ ਹੈ।
ਸਾਡੇ ਕੋਲ ਸਮਾਂ ਬਹੁਤ ਘੱਟ ਹੈ, ਅਸੀਂ ਗੱਲਾਂ ਬਹੁਤ ਸਾਰੀਆਂ ਕਰ ਸਕਦੇ ਨੇ। ਇੱਕ ਦਰਸ਼ਕ ਨੇ ਵੀ ਕਿਹਾ ਕਿ ਇਸ ਦਾ ਸਮਾਂ ਵਧਾਇਆ ਜਾਣਾ ਚਾਹੀਦਾ, ਉਹਨਾਂ ਤੇ ਅਸੀਂ ਵਿਚਾਰ ਕਰਾਂਗੇ। ਤੁਸੀਂ ਸਟੂਡੀਓ 'ਚ ਆਏ, ਸਾਡੇ ਨਾਲ ਚਰਚਾ ਕੀਤੀ, ਇਹ ਜਿਹੜੇ ਵਿਸ਼ੇ ਨੇ ਮਨੁੱਖੀ ਅਧਿਕਾਰਾਂ ਦੇ, ਉਹਨਾਂ ਤੇ ਖੁੱਲ੍ਹ ਕੇ ਚਰਚਾ ਹੋਈ ਹੈ। ਮੈਂ ਕਹਿੰਦਾ ਦਰਸ਼ਕ ਨਿਰਸੰਦੇਹ ਸੰਤੁਸ਼ਟ ਹੋਣਗੇ ਕਾਫੀ। ਤੁਹਾਡਾ ਬਹੁਤ ਬਹੁਤ ਧੰਨਵਾਦ ਸੰਧੂ ਸਾਹਿਬ। ਫਿਲਹਾਲ ਇੱਥੇ ਹੀ ਸਾਡਾ ਇਹ ਪ੍ਰੋਗਰਾਮ ਅੱਜ ਦਾ ਖਤਮ ਹੁੰਦਾ ਹੈ। ਤੁਸੀਂ ਵੀ ਸਾਨੂੰ ਸੁਝਾਅ ਦੇ ਸਕਦੇ ਹੋ ਇਸ ਪ੍ਰੋਗਰਾਮ ਨੂੰ ਹੋਰ ਚੰਗੇਰਾ ਬਣਾਉਣ ਲਈ।